ਅੱਛਾ ਔਰ ਜੇਕਰ ਪਤਾ ਸੀ ਹੈ ਰੋਜ਼ ਆਸਿਸ਼ਾ ਨੂੰ 500 ਕੀ ਇਹ ਚਾਈਡ ਆਈ ਜੀ ਇੱਕ ਸਾਫ ਬਸ ਇਸ ਰੇਡ ਦੇ ਦਮ ਤੇ ਕੰਮ ਆਉਂਦਾ ਆਲੀ ਜ਼ਲਮਾਂ ਤੇ ਸੰਸਥਾਵਾਂ ਦਾ ਹਸਰ ਬਾਦਲਪੁਰਵਾਸ ਦੇ ਇਸ਼ਾਰੇ ਦੇ ਦੁਨੀਆਂ ਉਹਦੇ ਖਿਲਾਫ ਜੋ ਸਿਸਟਮ ਹੋਰ ਜ਼ਿਆਦਾ ਧਾਰਮਿਕ ਸੰਸਥਾਵਾਂ ਦਾ ਵਿਗਾੜਿਆ ਬਾਦਲਪੁਰਵਾਸ ਦੇ ਸਾਰੇ ਤੇ ਲੰਦੂਰੀ ਜਖਾਲ ਮੁਖੀ ਸੰਗਿਆਨੀ ਰਣਨਾਮ ਸਿੰਘ ਖਾਲਸਾ ਵੱਲੋਂ ਅੱਜ ਸਰਦਾਰ ਤੇਜਾ ਸਿੰਘ ਸਮੂਦਰੀ ਹਾਲ ਦੇ ਸਾਹਮਣੇ ਤਾਂ ਪਹੁੰਚਣਾਂ ਦੇ ਉਹ ਸਰਦਾਰ ਬਣ ਗਏ ਸੀ 14 ਤਰੀਕ ਨੂੰ ਪੰਚ ਦੇ ਘਟਕ ਸ੍ਰੀ ਹਰ ਆਉਤੀ ਧਰਤੀ ਤੇ ਤਾਂ ਉਸ ਦੇ ਸੰਬੰਧ ਦੇ ਵਿੱਚ ਅੱਜ ਵੱਡੀ ਗਣਤੀ ਦੇ ਸਿੱਖ ਸੰਸਥਾ ਦੇ ਵਿੱਚ ਦੇ ਬੰਦੀਆਂ ਸ਼ਾਨਾਬਾਜ਼ ਸ਼ਾਂਤਮਈ ਤਰੀਕੇ ਨਾਲ ਉੱਥੇ ਪ੍ਰਦਰਸ਼ਨ ਕਰਨ ਜਾ ਰਹੇ ਆ ਤਾਂ ਕਿ ਜਿਹੜਾ ਬਜਟ ਜਲਾਸ ਹੋ ਰਿਹਾ ਉਹਦੇ ਵਿੱਚ ਜਿਹੜੇ ਸਾਡੇ ਸ਼ਰੋਨੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣ ਵਾਸਤੇ ਕਿ ਜੋ ਪਿਛਲੇ ਸਮੇਂ ਬਤੇ ਹੋਏ ਅਰਖੋ ਦੇ ਬੋਲੋਂ ਦਾ ਮਤੇ ਬਾਤ ਕੀਤੇਗੇ ਜੇ ਦਿਆਂ ਨੂੰ ਰੱਦ ਕਰਾਉਣ ਵਾਸਤੇ ਉਹ ਆਪਣੀ ਜ਼ਿੰਮੇਵਾਰੀ ਨੂੰ ਪਹਿਚਾਨਦੇ ਹੋਏ ਬਜਟ ਇਜਲਾਸ ਦੇ ਵਿੱਚ ਆਪਣਾ ਫਰਜ਼ ਅਦਾ ਕਰ ਲ ਜਿਹਦੇ ਵਿੱਚ ਪਤਾ ਲੱਗਾ ਕਿ 40 ਦੇ ਕਰੀਬ ਮੈਂਬਰ ਸਹਿਬਾਨਾਂ ਦੇ ਵੱਲੋਂ ਉਸ ਮਤੇ ਨੂੰ ਰੱਦ ਕਰਨ ਵਾਸਤੇ ਆਪਣਾ ਰੈਜੂਲੇਸ਼ਨ ਪਾਸ ਕਰਕੇ ਜਿੰਦਾ ਗਿਆ ਹੋਰ ਅੱਜ ਲੱਗਦਾ ਹੈ ਕਿ ਅੱਜ ਦਾ ਇਹ ਜਿਹੜਾ ਪੰਥ ਇਕੱਠਾ ਹੈ ਇਸ ਨੂੰ ਵੇਖਦੇ ਪੰਥ ਦੇ ਰੋਸ ਨੂੰ ਵੇਖਦੇ ਹੋਏ ਹੋਰ ਵੀ ਮੈਂਬਰ ਸਹਿਬਾਨ ਜਿਹੜੇ ਆ ਉਹ ਇਸ ਹਾਫਲੇ ਦਾ ਹਿੱਸਾ ਬਣ ਲਗੇ ਜਿਸ ਕਾਰਨ ਕਰਕੇ ਫਰੌਂਡਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਨੂੰ ਜੋ ਪਿਛਲੇ ਸਮੇਂ ਮਤਲਬ ਬਾਸ ਦਿੱਜੋ ਰੱਦ ਕਰਦੇ ਸ਼ਾਂਤ ਬਹਿ ਰਹਿਗਾ ਪੂਰੀ ਤਰ੍ਹਾਂ ਦੇ ਬਿਲਕੁਲ ਸਾਡੇ ਵੱਲੋਂ 20 ਸਾਲ ਸ਼ਾਂਤ ਬਹਿਣ ਦੇ ਨਾਮ ਦੇ ਨਾਲ ਇਹ ਜਰਾ ਫੰਕਸ ਇਸ ਲੈਵਲ ਦਾ ਕੱਟ ਹੋਣਾ ਚਾਹੀਦਾ ਤੁਹਾਨੂੰ ਲੱਗਦਾ ਹੋ ਗਿਆ ਕੱਟ ਜਾਂ 11 ਵਜੇ ਦਾ ਸਮਾਂ ਸੀਗਾ ਜਾਂ ਕੋਈ ਪ੍ਰੋਬਲਮ ਆ ਰਹੀ ਹੈ ਕਿਤੇ ਰੋਕ ਕੱਟ ਨਹੀਂ ਹੋ ਰਹੀ ਨਹੀਂ ਰੋਕ ਕਿਤੇ ਨਹੀਂ ਕਿਸੇ ਤਰ੍ਹਾਂ ਦੇ ਦੇਖੋ ਪੰਜ ਸਵੇਰ ਸ਼ਾਈ ਘੰਟਾ ਅੱਧਾ ਘੰਟਾ ਕਹਿੰਦਾ ਲੇਟ ਹੀ ਚੱਲਦਾ ਹੁੰਦਾ ਠੀਕ ਹੈ 11 ਵਜੇ ਦਾ ਤਾਂ ਸਮਾਂ ਹੀ ਸੀਗਾ ਜੀ ਤੇ ਜ 10:30 ਹੋਇਆ ਕੀ ਗੱਲਬਾਤ ਹੈ ਸੁਝਾਇਆ ਕਿ ਬੈਠ ਕੇ ਗੱਲਬਾਤ ਕਰ ਲੋ। ਨੀਰ ਦੇ ਬਾਰੇ ਸੰਤ ਗਿਆਨੀ ਹਰਨਾਮਨ ਦੇ ਖਾਲਸਾ ਨੂੰ ਵੀ ਜਾਣਦੇ ਹਾਂ, ਉਸਾਰੂ ਦੀ ਦੱਸ ਸਕਦੇ ਕੰਮ ਉਹਨਾਂ ਨੇ ਸਰਦਾ ਦਿੱਤਾ ਸੀਗਾ। ਔਰ ਅਸੀਂ ਸਾਹਮਣੇ ਇਸ ਰਾਜਾਇਓ ਦਿੱਲੀ ਸਿਟੀ ਸਕੂਪ ਦੁਆਰਾ ਪ੍ਰਬੰਧਕ ਕਮੇਟੀ ਆ। ਉਹਨਾਂ ਦੇ ਪ੍ਰਧਾਨ ਵੀ ਸਰਦਾਰ ਹਰਮਨ ਸਿੰਘ ਖਾਲਸਾ ਵੀ ਉੱਦਣ ਵਾਲੇ ਐ ਤੇ ਸਾਡੀ ਤੂਫ ਦੇ ਨਾਲ ਹਰਿਆਣਾ ਸਿਟੀ ਸਕੂਪ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮਾਪਤ ਕਰਨ ਦੀ ਇੱਛਾ ਗਿਆ। ਆਂ ਜੱਥੇਬੰਦੀਆਂ ਦੇ ਵੱਲੋਂ ਸਮਰਥਨ ਕੀਤਾ ਗਿਆ ਬੰਦਮੂ ਦੇ ਸਾਹ ਦੇ ਹਿੱਸੇ ਦੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿਚਾਰੇ ਤੇ ਹੋਣ ਲੱਪਿਆ ਹੋ ਜੀਆਂ ਗੱਲਾਂ ਵੀ ਕਰ ਲਾ ਦੇ ਦੇਖੋ ਫੰਦੇਸ਼ਾ ਹੀ ਹੈ ਜਦੋਂ ਵੀ ਕੋਈ ਪੰਤ ਦੀ ਗੱਲ ਬਾਦਲਦਾਂ ਤੋਂ ਪਾਸੇ ਹੋ ਕੇ ਕਰਦਾ ਪਹਿਲਾਂ ਉਹਨਾਂ ਨੂੰ ਕਾਂਗਰਸ ਦੀ ਟੀਮ ਕਹਿੰਦੇ ਹੁੰਦੇ ਸੀਗੇ ਹੁਣ ਉਹਨਾਂ ਨੂੰ ਬੀਜੇਪੀ ਜਾਂ ਆਰਐਸਐਸ ਕਹਿੰਦਾ ਕਿ ਇਹ ਸੁਨੇਹ ਜਾਨੀ ਇਹਨਾਂ ਦਾ ਜਿਹੜਾ ਹੈਗਾ ਤੁਹਾਡਾ ਬਾਰੇ ਵੀ ਉਹ ਤੇ ਹੀ ਕਰ ਰਹੇ ਨੇ ਇਹ ਸਹੀ ਤਾਂ ਨਹੀਂ ਪਹਿਲਾਂ ਸਾਨੂੰ ਕਾਂਗਰਸ ਦੀ ਕਹਿੰਦੇ ਸੀਗੇ ਇਹਨਾਂ ਸਾਡੀ ਕਾਪੀ ਨੂੰ ਬ੍ਰਿੰਦਰ ਸਿੰਘ ਨਾ ਬੱਦਗਟਾਈ ਇਸ ਨੂੰ ਹੋਣ ਸਾਡੀ ਵਿਜਕੀਆਂ ਉਤਾਰਾਗਾ ਸਿਆ ਤੁਹਾਡੇ ਕੀ ਤੇ ਨਿੱਜੀ ਵਿਚਾਰ ਨੇ ਤੁਸੀਂ ਕਿਹਦੇ ਨਾਲੋ ਦੇਖੋ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਮਤਲਿਆਂ ਦੇ ਉੱਤੇ ਵੀ ਸਾਈਂ ਸਟਰਗਲ ਕੀਤੀ ਹੈ ਸਰ ਗੱਲਬਾਤ ਵੀ ਕੀਤੀ ਹੈ ਜਿਸ ਵੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਆਪੇ ਸਾਹਿਬ ਮੋਟਾ ਲੱਗਾ ਪ੍ਰਤੀਸ਼ਾ ਦੀ ਦਿਖਾਈਆ ਆ ਸੰਪੁਰ ਲੱਗਾ ਉਸ ਵੇਲੇ ਇਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਕੈਪਟਨ ਬਰਦਰ ਸਿੰਘ ਦੀ ਸਰਕਾਰ ਆਈ ਉਹਨਾਂ ਨਾਲ ਕੀਤੀ ਫਿਰ ਭਗਵੰਤ ਮਾਨ ਦੀ ਸਰਕਾਰ ਆਈ ਉਹ ਭਾਗ ਸਿੰਘ ਮਾਨ ਨਾਲ ਗੱਲਬਾਤ ਕੀਤੀ ਔਰ ਸਾਡੇ ਹਰਿਆਣਾ ਚ ਮਨੋਹਰ لال ਖੱਟੜ ਦੀ ਸੀ ਸਰਕਾਰ ਲਈ ਉਹਨਾਂ ਨਾਲ ਸੀਨਾਬ ਸਿੰਘ ਸੈਣੀ ਦੀ ਸਰਕਾਰ ਆ ਜਦੋਂ ਕੋਈ ਮਸਲਾ ਹੋਵੇ ਸਾਡਾ ਉਹਨਾਂ ਨਾਲ ਕਰਦੇ ਆ ਕੇਂਦਰ ਦੇ ਵਿੱਚ ਆਪਣਾ ਬੀਜੇਪੀ ਦੀ ਸਰਕਾਰ ਚਾਹੇ ਉਹ ਹੋਮ ਮਿਨਿਸਟਰ ਨੇ ਜਾਂ ਪ੍ਰਾਇਮਿੰਟਰ ਜਦੋਂ ਕੋਈ ਗੱਲਬਾਤ ਹੋਵੇ ਉਹਨਾਂ ਨਾਲ ਵੀ ਗੱਲ ਵਿਚਾਰ ਹੋਣਾ ਹੈ ਆਪ ਦੇ ਕੋਲ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ ਉਹਨਾਂ ਨਾਲ ਉਹਦੇ ਤੌਰ ਤੇ ਵੀ ਆਪਣੀ ਜਿਹੜੀਆਂ ਮੰਗਾਂ ਨੇ ਉਹ ਪੈਦਾ ਬਦੌਰ ਗ੍ਰੈਜੂਏਟ ਕਹਾਰਾ ਕਮੇਟੀ ਨੂੰ ਮੈਂ ਦਿੱਤੀ ਲੇਤੀ ਨੇ ਸਾਹ ਖੁੱਲਣ ਦੇ ਬਾਅਦ ਇਹ ਵੀ ਦਿੱਤੀ ਮੈਂ ਗੱਡੀਆਂ ਅੰਦਰ ਨਾਲ ਲਓ ਗੱਲ ਬਾਤ ਆ ਉਹ ਬਿਲਕੁਲ ਬਿਲਕੁਲ ਮਨ ਦੀ ਮਾਤਰਾ ਕਰਦਾ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਦੀਆਂ ਨੇ ਜਿਸ ਤਰੀਕੇ ਨਾਲ ਸੋਮਨ ਸਿੰਘ ਮਾਨ ਨੇ ਸਾਨਾ ਨਾਲ ਵਾਅਦੇ ਕੀਤੇ ਜਾਂ ਸਰਕਾਰ ਪੱਤਾ ਜਾਣ ਤੋਂ ਪਹਿਲਾਂ ਅੱਜ ਉਹ ਬਿਲਕੁਲ ਫੁੱਲ ਟਿਕਾ ਜਾ ਹੈ ਜਿਹੜਾ ਕਿ ਨੰਬਰ ਤੋਂ ਸਾਥ ਤੋਂ ਬਿਨਾ ਵਾਲਾ ਕਿਹੜੀ ਕਿਹੜੀ ਜਥੇਬੰਦੀ ਦਾ ਸਮਰਥਨ ਜਿਹੜਾ ਇਸ ਵਕਤ ਜਿਹੜਾ ਦੇਖੋ ਇਹ ਤਾਂ ਸੰਤਲੀਆਨੀ ਹਰਨਾਮ ਸਿੰਘ ਖਾਨ ਦਾ ਦਾਅਵਾ ਕਰਦੇ ਦਿੱਲੀ ਸਿੱਖੂ ਦੁਆਰਾ ਪ੍ਰਬੰਧਕ ਕਮੇਟੀ ਤੋਂ ਮੇਰੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਉਹ ਬਕਾਇਦਾ ਆਪਣੀ ਟੀਮ ਨਾਲ ਇਸ ਤੋਂ ਕੁਝ ਦਿੱਤੇ ਆ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦੋ ਇਲੈਕਟਿਡ ਸੰਸਥਾਵਾਂ ਨੇ ਐਸਜੀਪੀਸੀ ਤੋਂ ਬਾਅਦ ਦੋ ਵੱਡੀਆਂ ਇਲੈਕਟਿਡ ਸੰਸਥਾਵਾਂ ਨੇ ਦਿੱਲੀ ਕੁਲਟੀ ਦੇ ਹਰਿਆਣਾ ਦੋਨਾਂ ਦੇ ਵੱਲੋਂ ਅੱਜ ਦੇ ਇਸ ਸ਼ਾਂਤਵੇਂ ਰੋਜ਼ ਪ੍ਰਦਰਸ਼ਨ ਦਾ ਸਵਾਗਤ ਹੈ ਸਿੱਟ ਜਦसे ਬਦਲ ਗਿਆ ਕੋਲਸਰਾ ਵੀ ਸਿੱਖਤ ਪਹਿਰਾ ਔਰ ਐਸਜੀਪੀਸੀ ਕਹਿੰਦੀ ਹੈ ਕਿ ਵੱਡੀ ਪੱਧ ਤੇ ਟ੍ਰਾਂਸਪੋਰਟ ਦੀ ਜਿਹੜੀ ਤਣਾਤ ਕੀਤੀ ਗਈ ਹੈ ਅੰਦਰ ਮਾਹੌਲ ਜਿਹੜਾ ਤਣਾਪੁਰ ਨਹੀਂ ਬਣ ਦਿੱਤਾ ਜਾਵੇ ਦੇਖੋ ਸਾਡੇ ਲੋਕ ਤਾਂ ਹੈ ਹੀ ਤੀ ਉਹਨਾਂ ਨੇ ਹਮੇਸ਼ਾ ਦਾਸਪੁਰ ਔਰ ਸਾਡੀਆਂ ਬੱਚੀਆਂ ਲਾਉਣ ਵਾਸਤੇ ਹੀ ਰੱਖੀਏ ਜਿੱਥੇ ਟ੍ਰਾਂਸਪੋਰਟ ਜਿਹੜਾ ਉਹਦੇ ਉੱਤੇ ਦਾ ਕਦੇ ਟ੍ਰਾਂਸਪੋਰਟ ਐਸਜੀਪੀਸੀ ਨੇ ਵਾਰਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੇਖਰ ਦਪਹਿਰੇ ਚੱਕ ਲੈ ਗਈ ਕੌਤਾ ਸਾਹਿਬ ਤੋਂ ਜੇਲੇ ਉੱਤੇ ਦਾ ਡਾਕ ਫੋਰਸ ਵਰਤਰੀ ਨਹੀਂ ਕਿੰਨੇ ਥਾਵਾਂ ਤੇ ਹੋਰ ਬੇਦਮੀਆ ਉਹਦੇ ਦਾ ਕਦੇ ਡਾਕ ਫੋਰਸ ਵਰਤਰੀ ਨਹੀਂ ਦਾਸਕ ਫੋਰਸ ਦਾ ਸਿੱਖਾਂ ਦੇ ਵਾਸਤੇ ਜਿਹੜੀ ਮਜਬੂਤਾ ਬਾਬਲ ਪਰਿਵਾਰ ਨੇ ਰੱਖੀ ਹੋਈ ਹੈ ਤਾਂ ਕੋਈ ਨਹੀਂ ਸਾਡੇ ਦੇ ਵਰਤਨ ਦੇ ਪਰ ਅਸੀਂ ਸ਼ਾਂਤ ਬਈ ਜਿਵੇਂ ਭਾਈ ਲక్ష్మణ ਸਿੰਘ ਧਾਰੋਵਾਲੀ ਨੇ ਬੋਰਡ ਵਾਲੇ ਮੰਤਰਾਂ ਤੋਂ ਯਾਦ ਕਰਾਉਣ ਵਾਸਤੇ ਸ਼ਾਂਤ ਨੂੰ ਛਾ ਦੇਵੋ ਜੀ ਜੀ ਅਸੀਂ ਦਾ ਸ਼ਾਂਤ ਹੀ ਜਾਣਾਗੇ ਟਾਸਕ ਫੋਰ ਦੀ ਹੈ ਦਾਣਾ ਮਾਰੇ ਜਿਆ ਜੀ ਜਿਆ ਦੀ ਲੋਨੀ ਕਰਨੀਆਂ ਪੁਰਾਣੀਆਂ ਗੱਲਾਂ ਇਹਦਾ ਚਾਰ ਪੀਸ ਨਾ ਲਾਣਾ ਇਹ ਉਹਦਾ ਛੰਦ ਚੈਨੀ ਹਰਨਾਮ ਸਿੰਘ ਹੁੰਦਾ ਠੀਕ ਹੈ ਜੀ ਠੀਕ ਹੈ ਧੰਨਵਾਦ ਧੰਨਵਾਦ ਜੀ ਲੋਨੀ ਸੈਂਟਰ ਵੱਲੋਂ ਮੰਗ ਰਹੀ ਆ ਪਰ ਅਜੇ ਤੱਕ ਬਣਿਆ ਨਹੀਂ ਹੈ ਉਹ ਬਣਾਉਣ ਵਾਲੇ ਕਿਤਾਬ ਦਾ ਬਿਆਨ ਵੀ ਆਇਆ ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਕੇਵਲ ਬਿਆਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਆਪਣਾ ਸਲੌਂਗ ਮੀ ਕਮੇਟੀ ਦਾ ਜੋ ਮੈਂ ਇਹਦੇ ਵਿੱਚ ਜਿੰਨ ਸਰ ਜੀ ਨੂੰ ਖੁਸ਼ਮਾਨ ਕਰਕੇ ਲਾਇਆ ਗਿਆ ਸੀ ਤੇ ਨਵੀਆਂ ਨੂੰ ਇੰਟਰਵਿਊ ਦਿੱਤੇ ਆਗੇ ਜੀ ਉਹਨਾਂ ਨੂੰ ਮੋੜ ਕੇ ਆਇਆ ਸੰਭਜਾ ਦੇ ਨਾਮ ਤੋਂ ਖਾਸ ਸਮਾਜ ਦੇ ਨਾਮ ਤੋਂ ਸਾਹਬ ਨੂੰ ਸਾਰੇ ਫਤੂ ਸਦਾ ਦਿੱਤਾ ਗਿਆ ਸੀ ਤੇ ਸਾਰੀਆਂ ਜਿਹੜੇ ਬੰਦੀਆਂ ਬਾਅਦ ਚੱਕ ਕੇ ਆਈਆਂ ਨੇ ਤੇ ਮੋਟਾ ਹੈ ਕਿ ਮਾਣ ਦੀ ਸੁਭਾਉ ਸੇਹਸਾਲਾ ਬੰਦਾਰ ਤਪੇ ਇੱਕ ਚੀਜ਼ ਹੋ ਰਿਹਾ ਕਿ ਜਿਵੇਂ ਜਿਹੜੇ ਤਿੰਨੇ ਜੱਜ ਸਰ ਜਿਆਨੀ ਹਰਕੁਸ਼ ਸਿੰਘ ਹੋਣ ਜਿਆਨੀ ਸੁਲਤਾਨ ਸਿੰਘ ਜਾਂ ਗੜਾ ਦੇ ਰਵੀ ਸਿੰਘ ਜਿਸ ਕਦਰ ਉਹਨਾਂ ਦੇ ਕਿ ਤਾਰਿਖੂਸ਼ ਕਰਕੇ ਲਾਇਆ ਗਿਆ ਔਰ ਜਿਆਨੀ ਕੁਲਦੀਪ ਸਿੰਘ ਗੜਗਾਚ ਦੇ ਨਿਯੁਕਤੀ ਜਿਹੜੀ ਚੋਰੀ ਛੁਪੇ ਸਵੇਰੇ 2:30 ਵਜੇ ਦੇ ਕਰੀਬ ਹੀ ਜਿਹੜੀ ਕਰ ਦਿੱਤੀ ਗਈ ਤਾਂ ਗੁਰੂ ਬਰਬਰ ਸਾਹਿਬ ਜੀ ਨਾਮਕਰਨ ਸੀ ਨਾਪੰਥ ਸੀ ਤੇ ਸੀ ਨੂੰ ਕਿਵੇਂ ਦੇਖਦੇ ਹੋ ਨਿਯੁਕਤੀ ਨੂੰ ਕਿੰਨਾ ਕੁ ਜਿਹੜਾ ਅਪਮਾਨ ਦੋ ਉਹ ਬਿਲਕੁਲ ਰੁਕਤੀ ਜਿਹੜੀ ਸਹੀ ਨਹੀਂ ਸੀ ਪੰਥ ਦੇ ਵਿੱਚ ਪੈਦੀ ਘਰੀ ਇਹੋ ਗੱਲ ਹੋ ਗਈ ਅੱਜ 2 ਵਜੇ ਰਾਤ ਨੂੰ ਚੋਰੀ ਚੁੱਕੀ ਹੋਈ ਕਿ ਇਸ ਨਾਲ ਦੀਆਂ ਸੰਸਥਾਵਾਂ ਸਾਰੇ ਪਾਸੇ ਆਪਣੇ ਦੇਣੇ ਤੇ 16ਵਾ ਦੰਡਾ ਦੇ ਸਾਹਮਣੇ ਕਿ ਇਸ ਤਰ੍ਹਾਂ ਦੇ ਪਾਈਆਂ ਜਰੂਰ ਕਰਨਾ ਦਾ ਬਿਲਕੁਲ ਜੀ ਸਮਝ ਕੇ ਸਾਹਮਣੇ ਅੰਸ਼ੀ ਸਾਤੇ ਬੰਦੀਆਂ ਨੇ ਉਖੀ ਸਿੰਘਾਂ ਨੂੰ ਬੇਨਤੀ ਆ ਵੀ ਇਹ ਘੁਣਾ ਜਾਏ ਇਤਾਰ ਇਤਾਰ ਸਾਈਡ ਤੇ ਹੋ ਜਾਈ ਆਪਣੀ ਸਾਈਡ ਤੇ ਤੇ ਗੱਡੀਆਂ ਜਿੰਗੀਆਂ ਵੀ ਹੈਗੀਆਂ ਉਹ ਆਪਾਂ ਲੈਂਸਰ ਲਾਈਏ ਇਹ ਸਾਰੇ ਸਿੰਗਲ ਬੈਂਤੀ ਹੈ Go, go. গ্ল আলু Hãy subscribe cho kênh Ghiền Để không bỏ lỡ những